ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੀ ਬੇਨਤੀ ਕਰਨੀ ਹੈ, ਉਹਨਾਂ ਧਰਮ ਦੇ, ਕੌਮ ਦੇ ਠੇਕੇਦਾਰਾਂ ਨੂੰ ਕਰਨੀ ਹੈ ਜਿਹੜੇ ਕਹਿੰਦੇ ਨੇ ਕੋਈ ਪੱਗ ਬੰਨ੍ਹਣ ਵਾਲਾ ਅਸ਼ਲੀਲ ਵੀਡੀਓ ਪਾਉਂਦਾ ਹੈ, ਪੱਗ ਬੰਨ੍ਹਣ ਵਾਲਾ ਕੋਈ ਗਾਲੀ ਗਲੋਚ ਕਰਦਾ ਹੈ, ਪੱਗ ਬੰਨ੍ਹਣ ਵਾਲਾ ਕੋਈ ਨਸ਼ਾ ਕਰਦਾ ਹੈ, ਕੋਈ ਫਰਾਡ ਕਰਦਾ ਹੈ। ਗੱਲ ਧਿਆਨ ਦੇ ਨਾਲ ਸੁਣਿਓ ਔਰ ਹਾਜ਼ਮਾ ਰੱਖਿਓ। ਪੱਗ ਦਾ ਕਿਸੇ ਮਜ਼ਹਬ ਨਾਲ, ਕਿਸੇ ਧਰਮ ਨਾਲ ਕੋਈ ਸੰਬੰਧ ਨਹੀਂ। ਪੱਗ ਤੇ ਦਾੜ੍ਹੀ ਇੱਕ ਬਹੁਤ ਵੱਡੀ ਬਜ਼ੁਰਗੀ ਦੀ, ਸਿਆਣਪ ਦੀ ਨਿਸ਼ਾਨੀ ਹੈ। ਬਾਣੀ ਵਿੱਚ ਗੁਰੂ ਪਾਤਸ਼ਾਹ ਕਹਿੰਦੇ, ਸੇ ਦਾੜ੍ਹੀਆਂ ਸੱਚੀਆਂ ਜੇ ਗੁਰ ਚਰਨੀ ਲਗਨ। ਸਿਆਣਪ ਦੀ ਨਿਸ਼ਾਨੀ ਹੈ। ਬਾਬਾ ਬੁੱਢਾ ਸਾਹਿਬ ਦੀ ਉਮਰ ਇੱਕ ਸੌ ਪੱਚੀ ਸਾਲ ਦੀ ਹੋਈ ਹੈ। ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਪਹਿਲੀ ਵਾਰ ਮਿਲੇ ਨੇ, ਉਦੋਂ ਉਮਰ ਤੇਰਾਂ ਸਾਲ ਦੀ ਸੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਤੁਸੀਂ ਹੈ ਤੇ ਬੱਚੇ ਜੇ, ਮਤਲਬ ਕਿ ਬਹੁਤ ਛੋਟੀ ਉਮਰ ਹੈ, ਪਰ ਗੱਲਾਂ ਬੜੀਆਂ ਸਿਆਣੀਆਂ ਕਰਦੇ ਹੋ, ਤੁਹਾਡਾ ਨਾਂ ਕੀ ਹੈ? ਉਹ ਕਹਿਣ ਲੱਗੇ, ਮੇਰਾ ਨਾਂ ਮੇਰੇ ਮਾਤਾ ਪਿਤਾ ਨੇ ਬੂੜਾ ਕਰਕੇ ਰੱਖਿਆ। ਉਹ ਕਹਿੰਦੇ, ਬੂੜਾ ਨਹੀਂ, ਤੁਹਾਡਾ ਨਾਮ ਅੱਜ ਤੋਂ ਬੁੱਢਾ ਕਰਕੇ ਜਾਣਿਆ ਜਾਊ, ਜਾਣੀ ਕਿ ਬਜ਼ੁਰਗੀ ਦੀ ਨਿਸ਼ਾਨੀ ਹੈ। ਇੱਕ ਸੌ ਪੱਚੀ ਸਾਲ ਦੀ ਆਰਵਲਾ ਸੀ ਜਦੋਂ ਮਿਲੇ ਨੇ। ਇਤਿਹਾਸਕਾਰਾਂ ਨੇ ਕਿਤੇ ਬਾਰਾਂ ਸਾਲ ਦੀ ਉਮਰ ਵਿੱਚ ਮਿਲਣਾ ਕਿਹਾ, ਕਿਤੇ ਤੇਰਾਂ ਸਾਲ। ਪਰ ਜਦੋਂ ਇੱਕ ਸੌ ਪੱਚੀ ਸਾਲ ਦੀ ਉਮਰ ਹੈ, ਇੱਕ ਸੌ ਬਾਰਾਂ ਸਾਲ ਜਾਂ ਇੱਕ ਸੌ ਤੇਰਾਂ ਸਾਲ ਸਿੱਖੀ ਕਮਾਈ ਹੈ ਉਹਨਾਂ ਨੇ, ਇਹ ਸੱਚਾਈ ਹੈ। ਇੱਕ ਸੌ ਬਾਰਾਂ ਤੇਰਾਂ ਸਾਲ ਦੀ ਆਰਵਲਾ ਜਿਹੜੀ ਸਿੱਖ ਕੌਮ ਦੇ ਲੇਖੇ ਲਾਈ ਹੈ, ਕਿਤੇ ਵੀ ਉਹਨਾਂ ਦੇ ਮਨ ਵਿੱਚ ਹੰਕਾਰ ਨਹੀਂ ਆਇਆ। ਜਦੋਂ ਵੀ ਕਿਤੇ ਗੱਲ ਕੀਤੀ ਨੇ, ਬੜੇ ਨਿਮਰਤਾ ਦੇ ਨਾਲ, ਸਹਿ ਦੇ ਨਾਲ ਕੀਤੀ ਹੈ। ਮਤਲਬ ਦਾੜ੍ਹੀ ਤੇ ਪੱਗ ਦਾ ਜਿਹੜਾ ਮਤਲਬ ਹੈ ਨਾ, ਕਿਸੇ ਦੇ ਸਿਰ ਤੇ, ਮੂੰਹ ਤੇ ਦਾੜ੍ਹੀ ਹੋਣਾ, ਸਿਰ ਤੇ ਪੱਗ ਹੋਣਾ, ਤਾਂ ਇੱਕ ਸਿਆਣਪ ਦੀ ਨਿਸ਼ਾਨੀ ਹੈ। ਹੁਣ ਜਿਹੜੇ ਕੌਮ ਦੇ ਠੇਕੇਦਾਰ ਇਹਨੂੰ ਧਰਮਾਂ ਦੇ ਨਾਲ ਜੋੜਦੇ ਨੇ, ਉਹਨਾਂ ਨੂੰ ਕੁਝ ਬੇਨਤੀਆਂ ਨੇ। ਸਵਾਲ ਤੁਸੀਂ ਮੇਰੇ ਤੇ ਵੀ ਕਰਨਾ ਹੈ ਕਿ ਤੁਸੀਂ ਕੇਵਲ ਕੁੱਲੜ ਪੀਜੇ ਵਾਲੇ ਦੀ ਗੱਲ ਕਰਦੇ ਹੋ, ਇਹ ਕਹਿੰਦੇ ਆ ਨਾ। ਨਹੀਂ, ਕੁੱਲੜ ਪੀਜੇ ਵਾਲੇ ਇੱਥੇ ਹਜ਼ਾਰਾਂ ਆਉਣਗੇ, ਹਜ਼ਾਰਾਂ ਜਾਣਗੇ। ਮੈਂ ਜਿਹੜੀ ਗੱਲ ਕਰਨੀ ਹੈ, ਜਦੋਂ ਤੁਸੀਂ ਪੱਗ ਦੀ ਗੱਲ ਕਰਦੇ ਹੋ।
ਕਈ ਮੈਨੂੰ ਫੋਨ ਕਰਨਗੇ, ਤੁਹਾਡੇ ਸਿੰਘ ਸਾਹਿਬ ਵਾਲੀ ਪੱਗ ਬੰਨ੍ਹੀ ਹੈ, ਮੰਨ ਲੈਂਦੇ ਹਾਂ। ਇਹੀ ਸੇਮ ਪੱਗ ਇੰਗਲੈਂਡ ਦੇ ਵਿੱਚ ਆਮ ਬੰਨ੍ਹੀ ਜਾਂਦੀ ਹੈ, ਉੱਥੋਂ ਦੇ ਗੋਰੇ ਬੰਨ੍ਹਦੇ ਆ, ਉਹਨਾਂ ਤਾਂ ਅੰਮ੍ਰਿਤ ਵੀ ਨਹੀਂ ਛਕਿਆ, ਕੇਸ ਵੀ ਨਹੀਂ ਰੱਖੇ ਉਹ ਕਈਆਂ ਦੇ, ਆਪਣੇ ਪੰਜਾਬੀ ਬੰਨ੍ਹਦੇ ਆ। ਇਹ ਪੱਗ ਤਾਂ ਜਦੋਂ ਤੁਸੀਂ ਤਾਨੇ ਮਾਰਦੇ ਹੋ, ਜਿਹਨੂੰ ਤੁਸੀਂ ਬੁੱਚੜ ਕਹਿੰਦੇ ਹੋ, ਬੇਅੰਤ ਸਿੰਘ ਦੀ ਬੰਨ੍ਹੀ ਹੋਈ ਸੀ। ਤੁਸੀਂ ਕਹਿੰਦੇ ਹੋ ਕਿ ਪੰਜਾਬ ਦੇ ਵਿੱਚ ਸਿੱਖਾਂ ਦਾ ਕਤਲੇਆਮ ਕੀਤਾ, ਨਜਾਇਜ਼ ਸਿੱਖ ਮਾਰੇ ਗਏ, ਦੋਸ਼ੀ ਕਿਹਨੂੰ ਠਹਿਰਾਉਂਦੇ ਹੋ? ਬੇਅੰਤ ਸਿੰਘ ਨੂੰ। ਉਹਦੇ ਸਿਰ ਤੇ ਪੱਗ ਹੈਗੀ ਆ। ਸੁੱਚਾ ਸਿੰਘ ਲੰਗਾਹ ਸ਼ਰੇਆਮ ਤੁਹਾਨੂੰ ਪਤਾ ਕੀ ਕਰਤੂਤ ਕੀਤੀ, ਉਹਦਾ ਅੰਮ੍ਰਿਤ ਵੀ ਛਕਿਆ ਸੀ, ਸਭ ਕੁਝ ਵਾਇਰਲ ਹੋ ਗਿਆ, ਉਸ ਪਾਸੇ ਮੈਂ ਨਹੀਂ ਜਾਣਾ। ਉਹਦੇ ਸਿਰ ਤੇ ਪੱਗ ਬੰਨ੍ਹੀ ਹੈ। ਆ ਬਾਦਲਾਂ ਨੇ ਸਿੱਖ ਕੌਮ ਦਾ, ਅਕਾਲੀ ਦਲ ਦਾ ਬੇੜਾ ਬਹਾ ਕੇ ਰੱਖਤਾ, ਉਹਨਾਂ ਦੇ ਸਾਰੇ ਪਰਿਵਾਰ ਦਾ ਅੰਮ੍ਰਿਤ ਵੀ ਛਕਿਆ ਹੋਇਆ, ਪੱਗ ਵੀ ਬੰਨ੍ਹੀ ਹੋਈ ਹੈ। ਮਜੀਠੀਏ ਨੇ ਹਜ਼ਾਰਾਂ ਮੁੰਡਾ ਚਿੱਟੇ ਦੀ ਭੇਟ ਚੜ੍ਹਾਤਾ, ਪੱਗ ਤਾਂ ਉਹਦੇ ਸਿਰ ਤੇ ਬੰਨ੍ਹੀ ਹੋਈ ਹੈ। ਤੇ ਪੱਗ ਤਾਂ ਹੁਣ ਜਿਹੜਾ ਮੌਜੂਦਾ ਮੁੱਖ ਮੰਤਰੀ ਹੈ ਸਰਦਾਰ ਭਗਵੰਤ ਸਿੰਘ ਮਾਨ, ਉਹਦੇ ਸਿਰ ਤੇ ਬੰਨ੍ਹੀ ਹੋਈ ਹੈ। ਮਤਲਬ ਪੱਗ ਤਾਂ ਜਿਹੜੇ ਹਿੰਦੂ ਵੀਰ ਨੇ ਉਹ ਵੀ ਬੰਨ੍ਹਦੇ ਆ, ਜਿਹੜੇ ਮੁਸਲਮ ਨੇ ਉਹ ਵੀ ਬੰਨ੍ਹਦੇ ਆ। ਸ਼ੇਰ ਖਾਂ ਸੂਰੀ ਜਾਂ ਸੂਬੇ ਸਰਹੰਦ ਦੀ ਗੱਲ ਕਰ ਲਓ, ਮਲੇਰਕੋਟਲਾ ਸ਼ੇਰ ਖਾਂ ਬੈਠਾ ਹੈ, ਉਹ ਹਾਂ ਦਾ ਨਾਰਾ ਮਾਰਦਾ, ਸੁੱਚਾ ਨੰਦ ਬੈਠਾ ਹਿੰਦੂ ਹੈ, ਉਹ ਕਹਿੰਦਾ ਇਹ ਸਪੋਲੀਏ ਨੇ ਗੁਰੂ ਪਾਤਸ਼ਾਹ ਦੇ ਬੱਚਿਆਂ ਨੂੰ ਕਹਿੰਦਾ, ਉਹਨਾਂ ਦੇ ਸਿਰ ਤੇ ਹੀ ਪੱਗਾਂ ਨੇ। ਹੁਣ ਜਿਹੜੇ ਬੰਦੇ ਇਹ ਕਹਿੰਦੇ ਆ ਕਿ ਪੱਗ ਦਾ ਜ਼ਿਆਦਾ ਸੰਬੰਧ ਸਿੱਖੀ ਨਾਲ ਹੈ, ਇਹ ਮੰਨਣ ਵਿੱਚ ਨਹੀਂ ਆਉਂਦਾ। ਮੇਰੇ ਸਿਰ ਤੇ ਦਸਤਾਰ ਹੈ, ਮੂੰਹ ਤੇ ਦਾੜ੍ਹਾ ਰੱਖਿਆ ਹੋਇਆ, ਮੈਂ ਜਦੋਂ ਸ਼ੀਸ਼ੇ ਵਿੱਚ ਦੇਖਦਾ ਮੈਂ ਸੋਹਣਾ ਲੱਗਦਾ, ਮੇਰੇ ਸਿਰ ਤੇ ਮੇਰੇ ਮੂੰਹ ਤੇ ਦਾੜ੍ਹਾ ਫੱਬਦਾ ਹੈ। ਜਦੋਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੂੰ ਸਵਾਲ ਕੀਤੇ ਜਾਂਦੇ ਆ, ਉਹ ਕਹਿੰਦੇ ਜਦੋਂ ਮੇਰੇ ਦਰਸ਼ਨ ਕਰਨੇ ਹੋਣ ਪੰਜ ਸਿੰਘਾਂ ਦੇ ਦਰਸ਼ਨ ਕਰ ਲਿਓ, ਇਹ ਸਾਡੇ ਇਤਿਹਾਸ ਵਿੱਚ, ਹਿਸਟਰੀ ਵਿੱਚ ਪਿਆ। ਉਹ ਕਹਿੰਦੇ ਜੇ ਮੈਨੂੰ ਦੇਖਣਾ ਹੋਵੇ ਤਾਂ ਤੁਸੀਂ ਇੱਕ ਕੰਮ ਕਰਿਓ, ਪੰਜ ਸਿੰਘ ਸਾਹਿਬਾਨਾਂ ਦੇ ਦਰਸ਼ਨ ਕਰ ਲਿਓ ਜਿਹੜੇ ਅੰਮ੍ਰਿਤਧਾਰੀ ਹੋਣ। ਇਹ ਕਥਾ ਕਹਾਣੀਆਂ ਸਾਡੇ ਬਾਬਿਆਂ ਨੇ ਸੁਣਾਈਆਂ ਹੋਈਆਂ ਨੇ। ਤੇ ਇੱਕ ਸਿੱਖ ਸਿੱਖ ਨੇ ਮੁਖਾਲਫ ਹੋ ਕੇ ਇਹ ਕਹਿਤਾ ਸੀ ਕਿ ਜੇ ਕੋਈ ਇੱਕ ਵੀ ਨਾ ਮਿਲੇ ਫਿਰ ਕੀ ਕਰੋ? ਉਹ ਕਹਿਣ ਲੱਗੇ ਆਪਣਾ ਚਿਹਰਾ ਸ਼ੀਸ਼ੇ ਵਿੱਚ ਦੇਖ ਲਈਂ, ਮੈਂ ਦੇਖੂੰਗਾ। ਕਿੱਡੀ ਵੱਡੀ ਗੱਲ ਕਹੀ ਗੁਰੂ ਪਾਤਸ਼ਾਹ ਨੇ। ਮਤਲਬ ਉਹ ਕਿਰਦਾਰ ਹੋਣਾ ਜ਼ਰੂਰੀ ਹੈ ਜਿਹੜਾ ਕਿਰਦਾਰ ਤੁਸੀਂ ਪੱਗ ਤੇ ਦਾੜ੍ਹੀ ਵਿੱਚੋਂ ਲੱਭਣਾ ਚਾਹੁੰਦੇ ਹੋ। ਜੇ ਉਹ ਕਿਰਦਾਰ ਹੀ ਹੈ ਨਹੀਂ, ਬੰਨ੍ਹੀ ਜਾਓ ਪੱਗਾਂ, ਰੱਖੀ ਜਾਓ ਦਾੜ੍ਹੀ, ਆ ਦਾੜ੍ਹੀਆਂ ਰੱਖ ਰੱਖ ਕੇ ਸਲੂਨ ਤੇ ਬੈਠੇ ਨੇ, ਪਾ ਦਿਓ ਛੱਲੇ, ਦੇਖਦੇ ਹੋ ਨਾ ਗੋਲ ਪਰਨੇ ਹੀ ਬੰਨੇ ਨੇ।
ਤੇ ਉਦਾਂ ਰਹਿਤ ਮਰਿਆਦਾ ਵਿੱਚ ਲਿਖਿਆ ਵੀ ਤੁਸੀਂ ਨਾਈ ਦੀ ਦੁਕਾਨ ਤੇ ਜਾਣਾ ਨਹੀਂ, ਉਹ ਤਾਂ ਜਾ ਹੀ ਜਾਂਦੇ ਆ। ਹੁਣ ਉੱਥੇ ਕੀ ਕਰੋਗੇ ਦਾੜ੍ਹੀ ਨੂੰ ਤੇ ਪੱਗ ਨੂੰ? ਗੁਰੂ ਸਾਹਿਬ ਨੇ ਇਹ ਕਿਹਾ ਸੀ ਵੀ ਤੁਸੀਂ ਮੂੰਹ ਤੇ ਕੇਸ ਦਾੜ੍ਹੀ ਰੱਖੋ, ਪੱਗ ਬੰਨੋ। ਇਹ ਤਾਂ ਨਹੀਂ ਕਿਹਾ ਸੀ ਵੀ ਛੱਲੇ ਪਵਾਓ, ਦਾੜ੍ਹੀ ਸੈੱਟ ਕਰਾਓ, ਇਹ ਤਾਂ ਨਹੀਂ ਕਿਹਾ ਸੀ। ਜਿਹਨੇ ਦਾੜ੍ਹੀ ਕਾਲੀ ਕੀਤੀ ਹੈ ਕਲਫ ਲਾ ਕੇ, ਕਿਉਂ ਕੀਤੀ ਹੈ? ਮਤਲਬ ਤੁਹਾਡੀ ਸਿਹਤ ਦੇ ਨਾਲ ਜਵਾਨੀ ਦਾ ਫਰਕ ਪੈਂਦਾ ਕਿ ਨਹੀਂ ਪੈਂਦਾ? ਤੁਹਾਡੀ ਉਮਰ ਦੇ ਨਾਲ ਪੈਂਦਾ ਕਿ ਨਹੀਂ ਪੈਂਦਾ? ਜਾਂ ਲਿਪ ਪੋਚ ਕੇ ਜਵਾਨ ਬਣਨਾ ਚਾਹੁੰਦੇ ਹੋ? ਉੱਥੇ ਦਾੜ੍ਹੀ ਤੇ ਪੱਗ ਦਾ ਕੀ ਮਤਲਬ ਹੈ? ਇੱਥੇ ਗੱਲ ਅਕਲ ਦੀ ਹੈ। ਜਿਹਨੂੰ ਅਕਲ ਆ ਗਈ, ਗੁਰੂ ਪਾਤਸ਼ਾਹ ਕਹਿੰਦੇ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਇੱਕ ਪਾਸੇ ਉਹ ਨੇ ਜਿਨ੍ਹਾਂ ਦੀ ਉਮਰ ਚਾਲੀ ਯੁੱਗਾਂ ਦੀ ਹੈ, ਜੇ ਦਸ ਨੂੰ ਗੁਣਾ ਕਰੋਗੇ ਚਾਰ ਨਾਲ। ਇੱਕ ਪਾਸੇ ਗੁਰੂ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਪੰਜ ਤੇ ਸੱਤ ਸਾਲ, ਵੱਡੇ ਪੰਦਰਾਂ ਤੇ ਸਤਾਰਾਂ ਸਾਲ ਹੈ। ਉਮਰ ਤਾਂ ਉਹੀ ਲੇਖੇ ਵਿੱਚ ਹੈ ਨਾ। ਗੱਲ ਤੇ ਸਿਆਣਪ ਦੀ ਹੈ, ਜਿਨ੍ਹਾਂ ਕੋਲ ਹੈਗੀ ਹੈ ਉਹਨਾਂ ਦੀ ਸਿਆਣਪ ਨੂੰ ਅੱਜ ਵੀ ਸਲਾਮਾਂ ਹੁੰਦੀਆਂ ਨੇ। ਅਸੀਂ ਜਿਹੜੇ ਕੌਮ ਦੇ ਠੇਕੇਦਾਰ ਬਣੇ ਆ ਨਾ, ਅਸੀਂ ਜੋੜਦੇ ਹਾਂ ਕਿ ਪੱਗ ਸਿੱਖ ਧਰਮ ਦੇ ਨਾਲ ਜੁੜੀ ਹੋਈ ਹੈ। ਠੀਕ ਹੈ, ਸਿੱਖ ਪੱਗ ਬੰਨ੍ਹਦੇ ਨੇ, ਸਿੱਖ ਕੇਸ ਰੱਖਦੇ ਨੇ, ਪਰ ਜੇ ਕੋਈ ਹਿੰਦੂ ਕਹੇ ਪੱਗ ਤਾਂ ਮੈਂ ਵੀ ਬੰਨ੍ਹਦਾ, ਮੁਸਲਮਾਨ ਬੰਨ੍ਹਦੇ ਆ, ਉਹਨਾਂ ਬਾਰੇ ਕੀ ਖਿਆਲ ਹੈ? ਮੇਰਾ ਕਹਿਣ ਤੋਂ ਮਤਲਬ ਇਹ ਹੈਗਾ ਕਿ ਜਿਸ ਬੰਦੇ ਨੇ ਸਿਰ ਤੇ ਪੱਗ ਰੱਖੀ ਹੈ, ਮੂੰਹ ਤੇ ਦਾੜਾ ਰੱਖਿਆ ਹੋਇਆ ਹੈ, ਉਹਦਾ ਕਰੈਕਟਰ ਕੀ ਹੈ? ਜਿਹੜੇ ਬੰਦੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਕੰਮ ਕਰਦੇ ਨੇ, ਪੰਜ ਸੌ ਰੁਪਈਆ ਰਿਸ਼ਵਤ ਲੈਂਦੇ ਫੜੇ ਗਏ ਤੇ ਉਹਨਾਂ ਦੀ ਪੱਗ ਕੀ ਕਰਾਂਗੇ, ਉਹਨਾਂ ਦੀ ਦਾੜ੍ਹੀ ਕੀ ਕਰਾਂਗੇ ਅਸੀਂ? ਸਵਾਲ ਕਰਿਓ, ਕਮੈਂਟਾਂ ਵਿੱਚ ਦੱਸਿਓ ਵੀ ਸੱਚ ਕੀ ਹੈ ਵੀ ਝੂਠ ਕੀ ਹੈ। ਜਿਹੜੇ ਕਹਿੰਦੇ ਨਾਨਕਸਰ ਭਗਤੀ ਦਾ ਘਰ ਹੈ, ਕਹਿੰਦੇ ਆ ਨਾ, ਬਾਬਾ ਨੰਦ ਸਿੰਘ ਉਹਨਾਂ ਦੇ ਮੁਖੀ ਨੇ, ਤੇ ਜੇ ਉਹਨਾਂ ਠਾਠਾਂ ਵਿੱਚ ਬਲਾਤਕਾਰ ਹੋ ਰਿਹਾ ਚਿੱਟੇ ਚੋਲੇ ਪਾ ਕੇ, ਚਿੱਟੀਆਂ ਦਾੜ੍ਹੀਆਂ ਤੇ ਚਿੱਟੀਆਂ ਦਸਤਾਰਾਂ ਬੰਨ੍ਹ ਕੇ, ਉਹ ਪੱਗ ਤੇ ਉਹ ਦਾੜ੍ਹੀ ਅਸੀਂ ਅੱਗ ਲਾਉਣੀ ਹੈ? ਦੱਸਿਓ ਮੈਨੂੰ। ਜਦੋਂ ਤੁਸੀਂ ਸਿੱਖ ਦੀ ਗੱਲ ਕਰਦੇ ਹੋ, ਸਿੱਖੀ ਸਿੱਖਿਆ ਗੁਰ ਵਿਚਾਰ, ਉੱਥੇ ਤੇ ਸੰਵਿਧਾਨ ਦੀ ਗੱਲ ਹੈ। ਜਿਸ ਮਨੁੱਖ ਨੇ ਮਨੁੱਖ ਦੇ ਕੋਲੇ ਗੁਰਮਤਿ ਦੀ ਸੋਝੀ ਹੈਗੀ ਹੈ, ਅਕਲ ਹੈਗੀ ਹੈ, ਸਿੱਖੀ ਦਾ ਸੰਬੰਧ ਤਾਂ ਉਹ ਹੈ। ਬੰਨੀ ਜਾਓ ਪੱਗਾਂ।
ਤੁਸੀਂ ਜੇਲ੍ਹਾਂ ਵਿੱਚ ਜਾ ਕੇ ਦੇਖੋ, ਚਿੱਟਾ ਵੇਚਣ ਵਾਲੇ ਜਿਨ੍ਹਾਂ ਤੇ ਚਿੱਟੇ ਦੇ ਕੇਸ ਪਏ ਨੇ, ਉਹ ਜ਼ਿਆਦਾ ਸਰਦਾਰ ਨੇ। ਹੁਣ ਮੈਨੂੰ ਕਹਿਣਾ ਤੂੰ ਸਿੱਖਾਂ ਦੇ ਖਿਲਾਫ ਬੋਲਦਾ, ਕਿਉਂ? ਬਿਲਕੁਲ ਨਹੀਂ ਬੋਲਦੇ ਬਾਈ। ਜੇਲ੍ਹਾਂ ਵਿੱਚ ਜਾ ਕੇ ਰਿਸਰਚ ਕਰ ਲਓ ਕੀ ਹੋ ਰਿਹਾ। ਮੈਂ ਸਭ ਤੋਂ ਵੱਡਾ ਸਬੂਤ ਤੁਹਾਨੂੰ ਦੇਤਾ, ਦਸ ਹਜ਼ਾਰ ਕਰੋੜ ਦਾ ਚਿੱਟੇ ਦਾ ਵਪਾਰੀ ਹੈ ਬਿਕਰਮ ਸਿੰਘ ਮਜੀਠੀਆ, ਕੇਸ ਚੱਲਦਾ ਹੈ, ਜਗਦੀਸ਼ ਸਿੰਘ ਭੋਲਾ ਜੇਲ੍ਹ ਵਿੱਚ ਬੈਠਾ ਹੈ। ਉਹ ਤਾਂ ਪੱਗ ਟੌਹੜਾ ਕਲਰ ਬੰਨੀ ਹੁੰਦੀ ਹੈ, ਦਾੜ੍ਹੀ ਪਤਾ ਕਿੱਦਾਂ ਲਿਪ ਪੋਚ ਕੇ ਬਣਾਈ ਹੁੰਦੀ ਹੈ ਉਹਨੇ, ਬੋਲਦਾ ਪਤਾ ਕਿੱਦਾਂ ਹੁੰਦਾ ਉਹ, ਐਂ ਲੱਗਦਾ ਵੀ ਇਹਦੇ ਜਿੱਡਾ ਪੰਥ ਕੋਈ ਹੋਣਾ ਹੀ ਨਹੀਂ। ਤੇ ਉਹਦੀ ਭੈਣ ਨੰਨੀ ਸ਼ਾਹ ਨੂੰ ਦੇਖ ਲਿਆ ਕਰੋ ਕੀ ਕਹਿੰਦੀ ਹੁੰਦੀ ਆ। ਹੁਣ ਕੀ ਕਹੋਗੇ ਦੱਸੋ? ਮੈਂ ਜਿਹੜੀ ਅੱਜ ਇਹ ਪੱਗ ਤੇ ਗੱਲ ਕੀਤੀ ਹੈ ਨਾ, ਇਹਨੂੰ ਸੀਰੀਅਸ ਲਿਓ। ਮੈਂ ਕਹਿੰਦਾ ਵੀ ਜਿਸ ਬੰਦੇ ਦੇ ਸਿਰ ਤੇ ਦਸਤਾਰ ਸਜੀ ਹੈ ਉਹਨੂੰ ਸਲਾਮ ਕਰਦੇ ਆ, ਉਹਦੀ ਰਿਸਪੈਕਟ ਕਰਦੇ ਆ, ਪਰ ਉਹਦਾ ਕਰੈਕਟਰ ਹੋਵੇ। ਜੇ ਕਿਸੇ ਸਰਦਾਰ ਦੇ ਮੂੰਹ ਤੇ ਦਾੜ੍ਹਾ ਹੈ, ਮੈਂ ਕਹਿੰਦਾ ਬਹੁਤ ਵੱਡੀ ਇੱਜ਼ਤ ਹੈ ਉਹਦੀ, ਸਤਿਕਾਰ ਹੈ ਉਹਦੇ ਲਈ। ਪਰ ਜੇ ਉਹਦੇ ਕੋਲੇ ਕਰੈਕਟਰ ਬਿਲਕੁਲ ਹੈ ਨਹੀਂ, ਫਿਰ ਕੀ ਕਰਾਂਗੇ? ਇਹ ਕੋਈ ਸਵਾਲ ਨਹੀਂ ਕੀਤੇ ਕਿਸੇ ਤੇ। ਕੇਵਲ ਜਿਹੜੇ ਕੌਮ ਦੇ ਧਰਮ ਦੇ ਠੇਕੇਦਾਰ ਬਣ ਕੇ ਇਹ ਧੌਂਸ ਦਿੰਦੇ ਨੇ, ਤੇਰੇ ਸਿਰ ਤੇ ਦਸਤਾਰ ਬੰਨੀ ਹੈ ਤੂੰ ਇਹੋ ਜਿਹੀਆਂ ਵੀਡੀਓ ਨਾ ਬਣਾ, ਤੇਰੇ ਸਿਰ ਤੇ ਦਸਤਾਰ ਬੰਨੀ ਹੈ ਤੂੰ ਨਸ਼ਾ ਕਰਦਾ, ਤੂੰ ਏਦਾਂ ਕਰਦਾ। ਮੈਂ ਗੱਲ ਪਤਾ ਕਿੱਥੋਂ ਸ਼ੁਰੂ ਕੀਤੀ ਸੀ, ਕਿਉਂ ਕੀਤੀ ਹੈ। ਇੱਕ ਨਿਹੰਗ ਸਿੰਘ ਹੈ, ਉਹਨੇ ਇੱਕ ਸਟਾਲ ਲਾਈ ਹੋਈ ਹੈ, ਉਹਨੇ ਆਂਡੇ ਰੱਖੇ ਹੋਏ ਨੇ, ਉਹ ਕੜੇ ਦੇ ਨਾਲ ਆਂਡੇ ਭੰਨਦਾ, ਆਮਲੇਟ ਬਣਾਉਂਦਾ, ਪਤਾ ਨਹੀਂ ਭੁਰਜੀ ਬਣਾਉਂਦਾ, ਉਹਦੀ ਵੀਡੀਓ ਵਾਇਰਲ ਹੋਈ ਹੈ। ਉਹ ਤੇ ਰਿਐਕਟ ਕਿਹਨੇ ਕੀਤਾ? ਗਿਆਨੀ ਮਾਨ ਸਿੰਘ ਜਿਹੜੇ ਢਾਡੀ ਆ ਉਹਨੇ ਕੀਤਾ। ਕਹਿੰਦੇ ਇਹਦਾ ਮਤਲਬ ਇਹ ਥੋੜੀ ਹੈ ਵੀ ਜੇ ਨਿਹੰਗ ਸਿੰਘ ਮਾਸ ਖਾਂਦੇ ਆ, ਝਟਕਾ ਖਾਂਦੇ ਆ, ਤੁਸੀਂ ਸਟਾਲਾਂ ਲਾ ਕੇ ਬਹਿ ਜਾਓ। ਮਤਲਬ ਤੁਸੀਂ ਧਰਮ ਦੇ ਨਾਂ ਤੇ ਬੱਕਰਾ ਵੱਢ ਕੇ ਖਾ ਜਾਓ, ਤੁਹਾਡੇ ਲਈ ਠੀਕ ਹੈ। ਜੇ ਕੋਈ ਚਾਰ ਪੈਸੇ ਕਮਾਉਂਦਾ ਉਹਦੇ ਲਈ ਤੁਸੀਂ ਵਿਰੋਧ ਕਰਨਾ। ਜੇ ਤੁਹਾਨੂੰ ਚੰਗਾ ਹੀ ਲੱਗਦਾ ਵੀ ਮੀਟ ਖਾਣਾ ਜਾਇਜ਼ ਹੈ, ਫਿਰ ਦੁਕਾਨਾਂ ਵੀ ਚੱਲਣ ਦਿਓ, ਫਿਰ ਤੁਸੀਂ ਕਿਉਂ ਰੋਕ ਸਕਦੇ ਹੋ? ਫਿਰ ਤੁਹਾਡਾ ਮਤਲਬ ਕੋਈ ਨਹੀਂ ਰੋਕਣ ਦਾ। ਮੇਰਾ ਕਹਿਣ ਦਾ ਮਤਲਬ ਇਹ ਹੈਗਾ ਵੀ ਡਿਕਟੇਟ ਕਿਉਂ ਕਰਦੇ ਹੋ ਤੁਸੀਂ? ਤੁਸੀਂ ਧਰਮ ਦੇ ਠੇਕੇਦਾਰ ਕਿਉਂ ਬਣਦੇ ਹੋ? ਹੁਣ ਸਭ ਨੂੰ ਪਤਾ ਵੀ ਸ਼ਰਾਬ ਦੀ ਬੋਤਲ ਤੇ ਸ਼ਰਾਬ ਪੀਣਾ ਹਾਨੀਕਾਰਕ ਹੈ ਸਿਹਤ ਲਈ, ਇਹ ਲਿਖਿਆ ਹੁੰਦਾ ਹੈ, ਫਿਰ ਵੀ ਲੋਕ ਪੀ ਜਾਂਦੇ ਆ। ਹੁਣ ਜੇ ਕੋਈ ਇਹ ਕਹਿ ਦਵੇ ਵੀ ਧੂੰਆਂ ਸਿਹਤ ਲਈ ਹਾਨੀਕਾਰਕ ਹੈ, ਕੀ ਹੁੰਦਾ ਜੇ ਅੱਗ ਲਾ ਦਈਏ? ਧਰਤੀ ਅਸਮਾਨ ਦਾ ਫਰਕ ਹੈ। ਸ਼ਰਾਬ ਤਾਂ ਪੀਣ ਵਾਲੇ ਪੀਂਦੇ ਆ, ਹਰੇਕ ਕੋਈ ਨਹੀਂ ਪੀਂਦਾ, ਪਰ ਧੂੰਆਂ ਤਾਂ ਹਰੇਕ ਨੂੰ ਚੜੂਗਾ।
ਸਮਝਿਆ ਕਰੋ ਥੋੜਾ ਜਿਹਾ ਵੀ ਗੱਲ ਕੀ ਹੋ ਰਹੀ ਹੈ। ਮੇਰਾ ਅੱਜ ਦਾ ਇਹ ਵਿਸ਼ਾ ਉਹਨਾਂ ਲੋਕਾਂ ਨੂੰ ਟੱਚ ਜ਼ਰੂਰ ਕਰੂਗਾ ਜਿਨ੍ਹਾਂ ਲੋਕਾਂ ਦੇ ਕੋਲੇ ਅਕਲ ਹੈਗੀ ਆ। ਜਿਨ੍ਹਾਂ ਦੀ ਅਕਲ ਪੱਠੇ ਚਰਨ ਜਾਂਦੀ ਹੁੰਦੀ ਹੈ, ਉਹ ਤਾਂ ਮੈਂ ਪਹਿਲਾਂ ਵੀ ਕਿਹਾ ਵੀ ਉਹਨਾਂ ਮੂਹਰੇ ਬੀਨ ਵਜਾਓ ਨਾ ਵਜਾਓ, ਉਹਨਾਂ ਨੱਚਣਾ ਹੀ ਨਹੀਂ। ਨੱਚੂ ਤਾਂ ਕਾਲਾ ਫਨੀਅਰ, ਜਿਹਨੂੰ ਰਾਗ ਦੀ ਸਮਝ ਹੁੰਦੀ ਹੈ। ਬਸ ਇੰਨੀ ਗੱਲ ਕਹਿਣੀ ਹੈ, ਠੇਕੇਦਾਰੀ ਨਾ ਕਰੋ, ਕੌਮ ਦੇ ਠੇਕੇਦਾਰ ਨਾ ਬਣੋ, ਡਿਕਟੇਟਰ ਨਾ ਬਣੋ, ਜੀਓ ਤੇ ਜੀਣ ਦਿਓ। ਜੇ ਤੁਸੀਂ ਪੱਗ ਦੀ ਜਾਂ ਦਾੜੀ ਦੀ ਇੱਜ਼ਤ ਕਰਨੀ ਹੈ ਨਾ, ਉਹੋ ਜਿਹਾ ਕਰੈਕਟਰ ਬਣਾਓ। ਹੁਣ ਜਿਹੜੇ ਬੰਦੇ ਕਹਿੰਦੇ ਆ ਵਾਹਿਗੁਰੂ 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 ਜਪੋ, ਅਸੀਂ ਕਦੋਂ ਕਹਿੰਦੇ ਆ? ਪਰ ਨਾਲ ਕਰੈਕਟਰ ਵੀ ਹੋਵੇ ਨਾ। ਕੱਲਾ ਵਾਹਿਗੁਰੂ ਵਾਹਿਗੁਰੂ ਕੀ ਕਰੂਗਾ? ਬਸ ਇੰਨਾ ਹੀ ਬਹੁਤ ਹੈ। ਜਿਹੜੇ ਪੱਗ ਦੇ ਨਾਂ ਤੇ ਬਹੁਤੀ ਚੌਧਰਦਾਰੀ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈ ਥੋੜਾ ਜਿਹਾ ਅਕਲ ਤੋਂ ਕੰਮ ਜ਼ਰੂਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।